ਕੇਵਲ ਅੱਠ ਦਿਨਾਂ ਦੇ ਮਿਸ਼ਨ ਲਈ ਸਪੇਸ ਵਿੱਚ ਭੇਜਿਆ ਸਪੇਸ ਕ੍ਰਾਫਟ ਅੱਜ ਤਕਰੀਬਨ ਤਿੰਨ ਮਹੀਨਿਆਂ ਬਾਅਦ ਧਰਤੀ ਤੇ ਵਾਪਸ ਪਰਤ ਆਇਆ। ਦੱਸ ਦਈਏ ਕਿ ਐਸਟ੍ਰੋਨੌਟ ਸੁਨੀਤਾ ਵਿਲੀਅਮਸ ਤੇ ਉਹਨਾਂ ਦੇ ਸਾਥੀ ਬੁਚ ਵਿਲਮੋਰ ਨੂੰ ਸਪੇਸ ਸਟੇਸ਼ਨ ਲੈ ਕੇ ਜਾਣ ਵਾਲਾ ਸਪੇਸ ਕ੍ਰਾਫਟ ਅੱਜ ਤਕਰੀਬਨ ਤਿੰਨ ਮਹੀਨਿਆਂ ਬਾਅਦ ਧਰਤੀ ਤੇ ਲੈਂਡ ਹੋ ਗਿਆ ਹੈ। ਤਿੰਨ ਵੱਡੇ ਪੈਰਾਸ਼ੂਟਸ, ਏਅਰਬੈਗ ਦੀ ਮਦਦ ਦੇ ਨਾਲ ਜੋ ਹੈ ਇਸ ਦੀ ਸੁਰੱਖਿਅਤ ਲੈਂਡਿੰਗ ਕਰਵਾਈ ਗਈ ਹੈ। ਭਾਰਤੀ ਸਮੇਂ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ ਸਵੇਰੇ ਸਾਢੇ ਤਿੰਨ ਵਜੇ I S S ਯਾਨੀ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਵਿੱਚ ਇਹ ਸਪੇਸ ਕ੍ਰਾਫਟ ਜੋ ਹੈ ਉਹ ਵੱਖਰਾ ਹੁੰਦਾ ਹੈ, ਜਿਸ ਤੋਂ ਬਾਅਦ ਇਸ ਸਪੇਸ ਕ੍ਰਾਫਟ ਨੂੰ ਧਰਤੀ ਤੇ ਆਉਣ ਲਈ ਤਕਰੀਬਨ ਛੇ ਘੰਟੇ ਲੱਗ ਜਾਂਦੇ ਨੇ। ਇਸ ਸਪੇਸ ਕ੍ਰਾਫਟ, ਜਿਸ ਦਾ ਨਾਮ ਸਟਾਰਲਾਈਨਰ ਸੀ, ਯਾਨੀ ਕਿ ਇਸ ਨੇ ਅੱਜ ਨੌ ਵੱਜ ਕੇ ਸਵੇਰੇ ਪੰਦਰਾਂ ਮਿੰਟ ਤੇ ਧਰਤੀ ਦੇ ਵਾਯੂਮੰਡਲ ਦੇ ਵਿੱਚ ਜੋ ਹੈ ਉਹ ਐਂਟਰੀ ਕੀਤੀ, ਜਿਸ ਤੋਂ ਬਾਅਦ ਸਵੇਰੇ ਨੌ ਵੱਜ ਕੇ ਬੱਤੀ ਮਿੰਟ ਤੇ ਅਮਰੀਕਾ ਦੇ ਨਿਊ ਮੈਕਸੀਕੋ ਦੇ ਇੱਕ ਰੇਗਿਸਤਾਨ ਵਿੱਚ ਇਸ ਦੀ ਲੈਂਡਿੰਗ ਕਰਵਾਈ ਜਾਂਦੀ ਹੈ। ਦੱਸ ਦਈਏ ਕਿ ਨਾਸਾ ਨੇ ਜੋ ਹੈ ਸਪੇਸ ਕ੍ਰਾਫਟ ਜੋ ਹੈ ਉਹ ਭੇਜਿਆ ਸੀ ਤੇ ਪੰਜ ਜੂਨ ਨੂੰ ਜੋ ਹੈ ਸੁਨੀਤਾ ਵਿਲੀਅਮ ਤੇ ਬੁਚ ਵਿਲਮੋਰ I S S ਜੋ ਹੈ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਜੋ ਹੈ ਉਹਨਾਂ ਨੂੰ ਭੇਜਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਮਿਸ਼ਨ ਜੋ ਸੀ ਕੇਵਲ ਅੱਠ ਦਿਨਾਂ ਦਾ ਸੀ, ਪਰ ਤਕਨੀਕੀ ਖਰਾਬੀ ਦੇ ਆਉਣ ਕਰਕੇ ਇਸ ਦੀ ਵਾਪਸੀ ਜੋ ਸੀ ਉਸ ਨੂੰ ਟਾਲਿਆ ਗਿਆ। ਪਰ ਹਾਲਾਂਕਿ ਦੋਨੋਂ ਜੋ ਹੈ ਐਸਟ੍ਰੋਨੌਟ ਜੋ ਨੇ ਉਹ I S S ਦੇ ਵਿੱਚ ਮੌਜੂਦ ਨੇ, ਪਰ ਇਹ ਸਪੇਸ ਕ੍ਰਾਫਟ ਜੋ ਹੈ ਉਹ ਬਿਨਾਂ ਕਰੂ ਦੇ ਅੱਜ ਧਰਤੀ ਤੇ ਵਾਪਸ ਪਰਤ ਆਇਆ ਹੈ। ਕੇਵਲ ਅੱਠ ਦਿਨਾਂ ਦੇ ਮਿਸ਼ਨ ਲਈ ਸਪੇਸ ਵਿੱਚ ਭੇਜਿਆ ਸਪੇਸ ਕ੍ਰਾਫਟ ਅੱਜ ਤਕਰੀਬਨ ਤਿੰਨ ਮਹੀਨਿਆਂ ਬਾਅਦ ਧਰਤੀ ਤੇ ਵਾਪਸ ਪਰਤ ਆਇਆ। ਦੱਸ ਦਈਏ ਕਿ ਐਸਟ੍ਰੋਨੌਟ ਸੁਨੀਤਾ ਵਿਲੀਅਮਸ ਤੇ ਉਹਨਾਂ ਦੇ ਸਾਥੀ ਬੁਚ ਵਿਲਮੋਰ ਨੂੰ ਸਪੇਸ ਸਟੇਸ਼ਨ ਲੈ ਕੇ ਜਾਣ ਵਾਲਾ ਸਪੇਸ ਕ੍ਰਾਫਟ ਅੱਜ ਤਕਰੀਬਨ ਤਿੰਨ ਮਹੀਨਿਆਂ ਬਾਅਦ ਧਰਤੀ ਤੇ ਲੈਂਡ ਹੋ ਗਿਆ ਹੈ। ਤਿੰਨ ਵੱਡੇ ਪੈਰਾਸ਼ੂਟਸ, ਏਅਰਬੈਗ ਦੀ ਮਦਦ ਦੇ ਨਾਲ ਜੋ ਹੈ ਇਸ ਦੀ ਸੁਰੱਖਿਅਤ ਲੈਂਡਿੰਗ ਕਰਵਾਈ ਗਈ ਹੈ। ਭਾਰਤੀ ਸਮੇਂ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ ਸਵੇਰੇ ਸਾਢੇ ਤਿੰਨ ਵਜੇ I S S ਯਾਨੀ ਕਿ ਇੰਟਰਨੈਸ਼ਨਲ ਸਪੇਸ ਸਟੇਸ਼ਨ ਵਿੱਚ ਇਹ ਸਪੇਸ ਕ੍ਰਾਫਟ ਜੋ ਹੈ ਉਹ ਵੱਖਰਾ ਹੁੰਦਾ ਹੈ, ਜਿਸ ਤੋਂ ਬਾਅਦ ਇਸ ਸਪੇਸ ਕ੍ਰਾਫਟ ਨੂੰ ਧਰਤੀ ਤੇ ਆਉਣ ਲਈ ਤਕਰੀਬਨ ਛੇ ਘੰਟੇ ਲੱਗ ਜਾਂਦੇ ਨੇ। ਇਸ ਸਪੇਸ ਕ੍ਰਾਫਟ, ਜਿਸ ਦਾ ਨਾਮ ਸਟਾਰਲਾਈਨਰ ਸੀ, ਯਾਨੀ ਕਿ ਇਸ ਨੇ ਅੱਜ ਨੌ ਵੱਜ ਕੇ ਸਵੇਰੇ ਪੰਦਰਾਂ ਮਿੰਟ ਤੇ ਧਰਤੀ ਦੇ ਵਾਯੂਮੰਡਲ ਦੇ ਵਿੱਚ ਜੋ ਹੈ ਉਹ ਐਂਟਰੀ ਕੀਤੀ, ਜਿਸ ਤੋਂ ਬਾਅਦ ਸਵੇਰੇ ਨੌ ਵੱਜ ਕੇ ਬੱਤੀ ਮਿੰਟ ਤੇ ਅਮਰੀਕਾ ਦੇ ਨਿਊ ਮੈਕਸੀਕੋ ਦੇ ਇੱਕ ਰੇਗਿਸਤਾਨ ਵਿੱਚ ਇਸ ਦੀ ਲੈਂਡਿੰਗ ਕਰਵਾਈ ਜਾਂਦੀ ਹੈ। ਦੱਸ ਦਈਏ ਕਿ ਨਾਸਾ ਨੇ ਜੋ ਹੈ ਸਪੇਸ ਕ੍ਰਾਫਟ ਜੋ ਹੈ ਉਹ ਭੇਜਿਆ ਸੀ ਤੇ ਪੰਜ ਜੂਨ ਨੂੰ ਜੋ ਹੈ ਸੁਨੀਤਾ ਵਿਲੀਅਮ ਤੇ ਬੁਚ ਵਿਲਮੋਰ I S S ਜੋ ਹੈ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੇ ਜੋ ਹੈ ਉਹਨਾਂ ਨੂੰ ਭੇਜਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਮਿਸ਼ਨ ਜੋ ਸੀ ਕੇਵਲ ਅੱਠ ਦਿਨਾਂ ਦਾ ਸੀ, ਪਰ ਤਕਨੀਕੀ ਖਰਾਬੀ ਦੇ ਆਉਣ ਕਰਕੇ ਇਸ ਦੀ ਵਾਪਸੀ ਜੋ ਸੀ ਉਸ ਨੂੰ ਟਾਲਿਆ ਗਿਆ। ਪਰ ਹਾਲਾਂਕਿ ਦੋਨੋਂ ਜੋ ਹੈ ਐਸਟ੍ਰੋਨੌਟ ਜੋ ਨੇ ਉਹ I S S ਦੇ ਵਿੱਚ ਮੌਜੂਦ ਨੇ, ਪਰ ਇਹ ਸਪੇਸ ਕ੍ਰਾਫਟ ਜੋ ਹੈ ਉਹ ਬਿਨਾਂ ਕਰੂ ਦੇ ਅੱਜ ਧਰਤੀ ਤੇ ਵਾਪਸ ਪਰਤ ਆਇਆ ਹੈ।